ਪੰਜਾਬ ਦੇ ਲੁਧਿਆਣਾ ਦੇ ਪੁਨੀਤ ਨਗਰ ਦੇ ਟਿੱਬਾ ਰੋਡ ਉੱਤੇ ਸਥਿਤ ਧਾਗਾ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਨਾਲ ਇਲਾਕੇ ਦੇ ਵਿੱਚ ਅਫੜਾ ਤਫੜੀ ਮਚ ਗਈ। ਗੋਦਾਮ 'ਚੋਂ ਧੂੰਆਂ ਨਿਕਲਦਾ ਵੇਖ ਕੇ ਲੋਕਾਂ ਨੇ ਤੁਰੰਤ ਗੋਦਾਮ 'ਚ ਕੰਮ ਕਰਦੇ ਮੁਲਾਜ਼ਮਾਂ ਨੂੰ ਸੂਚਿਤ ਕੀਤਾ। ਹਾਦਸਾ ਇੰਨਾ ਭਿਆਨਕ ਸੀ ਕਿ ਆਸ-ਪਾਸ ਦੀਆਂ ਇਮਾਰਤਾਂ ਦੇ ਲੋਕ ਵੀ ਆਪਣੇ ਘਰ ਛੱਡ ਕੇ ਬਾਹਰ ਆ ਗਏ ਨੇ। ਅੱਗ ਦੀਆਂ ਲਪਟਾਂ ਵੇਖ ਕੇ ਲੋਕਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਇਲਾਕਾ ਨਿਵਾਸੀਆਂ ਵੱਲੋਂ ਦੱਸਿਆ ਗਿਆ ਹੈ ਕਿ ਉਸ ਦਾ ਘਰ ਇਮਾਰਤ ਦੇ ਪਿੱਛੇ ਹੈ, ਜਿੱਥੇ ਗੋਦਾਮ ਨੂੰ ਅੱਗ ਲੱਗੀ ਸੀ। ਕਰੀਬ 1.5 ਘੰਟੇ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ ਗਿਆ। ਇਲਾਕੇ ਦੇ ਲੋਕਾਂ ਨੇ ਅੱਗ ਉੱਤੇ ਕਾਬੂ ਪਾਉਣ ਦੇ ਲਈ ਪਾਣੀ ਦਾ ਵੀ ਪ੍ਰਬੰਧ ਕੀਤਾ, ਪਰ ਅੱਗ ਵੱਧਦੀ ਹੀ ਗਈ। ਇੱਥੇ ਜ਼ਿਕਰਯੋਗ ਇਹੀ ਹੈ ਕਿ ਅੱਗ ਲੱਗਣ ਦੇ ਕਾਰਨ ਗੋਦਾਮ ਦੇ ਵਿੱਚ ਸਾਰਾ ਧਾਗਾ ਸੜ ਕੇ ਸੁਆਹ ਹੋ ਚੁੱਕਿਆ ਹੈ।
ਨੰਬਰ ਗਲੀ ਹੈਗੀ ਹੈ?
ਇਹ ਸਰ 2 ਨੰਬਰ ਗਲੀ ਪੁਨੀਤ ਨਗਰ ਦੀ ਹੈ।
ਕਿਸ ਕਿਸ ਚੀਜ਼ ਦੀ ਫੈਕਟਰੀ ਸੀ?
ਸਰ, ਇਹ ਟੀ-ਸ਼ਰਟ ਦੀ ਫੈਕਟਰੀ ਸੀਗੀ ਇਹ।
ਕਦੋਂ ਪਤਾ ਲੱਗਿਆ ਤੁਹਾਨੂੰ ਕਿ ਇੱਥੇ ਅੱਗ ਲੱਗ?
ਇਹ ਸਰ 4:30 ਵਜੇ ਅੱਗ ਲੱਗੀ ਹੈ, ਸਾਨੂੰ ਹੁਣੇ ਹੀ ਪਤਾ ਲੱਗਿਆ ਮੌਕੇ ਤੇ ਆ ਕੇ। ਪਾਣੀ ਫਾਇਰ ਬ੍ਰਿਗੇਡ ਆਈਆਂ ਹੋਈਆਂ ਨੇ ਆਪਣਾ।
ਕਿੰਨੀਆਂ ਗੱਡੀਆਂ ਆ ਗਈਆਂ, ਆਈਡੀਆ ਹੈਗਾ ਕੋਈ?
ਸਰ, ਦੋ ਗੱਡੀਆਂ ਆ ਚੁੱਕੀਆਂ ਨੇ, ਤੀਜੀ ਆ ਰਹੀ ਆ ਅੱਗ ਤੇ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਨਹੀਂ, ਇੱਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ।
ਕੋਈ ਮਹੱਲਾ ਨਿਵਾਸੀ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ?
ਉਹ ਦੇਖੋ, ਮਾਹੌਲ ਪੈਦਾ ਹੋ ਹੀ ਗਿਆ, ਰਿਹਾਇਸ਼ੀ ਇਲਾਕਾ ਵਾ, ਬੱਚੇ ਹੈਗੇ ਆ, ਸਾਰੇ ਹੈਗੇ ਨੇ।
ਕੀ ਮੰਗ ਕਰਦੇ ਹੋ, ਰਿਹਾਇਸ਼ੀ ਇਲਾਕੇ 'ਚ ਫੈਕਟਰੀਆਂ ਹੋਣੀਆਂ ਚਾਹੀਦੀਆਂ?
ਤਾਂ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਰਿਹਾਇਸ਼ੀ ਇਲਾਕੇ 'ਚ। ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਹਾਂ, ਜਿੰਨੀਆਂ ਵੀ ਆਪਣੇ ਮੁਹੱਲੇ 'ਚ ਫੈਕਟਰੀਆਂ ਹੈਗੀਆਂ ਨੇ, ਥੋੜ੍ਹਾ ਉਹਨਾਂ ਨੂੰ ਦੂਰ ਕੀਤਾ ਜਾਵੇ, ਕਿਉਂਕਿ ਇਸ ਹਿਸਾਬ ਦੇ ਨਾਲ ਦੇਖੋ ਬੱਚੇ ਆ, ਪੂਰਾ ਮੁਹੱਲਾ, ਗਲੀ ਵੀ ਛੋਟੀ ਆ, ਕੋਈ ਗੱਡੀ ਵੀ ਨਹੀਂ ਆ ਪਾ ਰਹੀ ਹੈਗੀ ਜਿਹਦੇ ਨਾਲ ਆਪਣਾ ਬੁਝਾਈ ਜਾਵੇ ਅੱਗ, ਪਰ ਬਹੁਤ ਜ਼ਿਆਦਾ ਹੋ ਗਿਆ।
ਇਹ ਸੁਨੀਲ ਕੁਮਾਰ ਹੈ ਜੀ ਮਾਲਕ ਦਾ ਨਾਮ।
ਹਾਂਜੀ।
ਮੇਰਾ ਦੋਸਤ ਹੈਗਾ, ਉਹ ਇਸ ਵਕਤ ਆਊਟ ਆਫ ਸਟੇਸ਼ਨ ਹੈਗੇ ਨੇ।
ਕਿਸ ਚੀਜ਼ ਦੀ ਫੈਕਟਰੀ ਸੀ ਉਹਨਾਂ ਦੀ?
ਇਹ ਆਪਣੀ ਸ਼ਾਲਾਂ ਦੀ ਫੈਕਟਰੀ ਸੀ, ਸ਼ਾਲਾਂ ਵਗੈਰਾ ਬਣਦੀਆਂ ਸੀ, ਆਪਣਾ ਮਫਰਲ ਵਗੈਰਾ ਬਣਦੇ ਸੀ।
ਕਿੰਨੇ ਸਾਲਾਂ ਤੋਂ ਫੈਕਟਰੀ ਸੀ ਇੱਥੇ?
ਇਹ ਫੈਕਟਰੀ ਤਕਰੀਬਨ ਤਾਂ ਬਹੁਤ ਪੁਰਾਣੀ ਹੈਗੀ ਹੈ ਜੀ, ਤਕਰੀਬਨ ਹੋ ਗਏ ਹੋਣੇ ਆ 20 ਕੁ ਸਾਲ ਤੋਂ।
ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਪਾਇਆ?
ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਹੋ ਸਕਦਾ ਜੀ, ਹੋਰ ਤਾਂ ਕੋਈ ਦਿੱਕਤ ਵਾਲੀ ਗੱਲਬਾਤ ਤਾਂ ਕੋਈ ਹੈ ਨਹੀਂ ਗੀ ਸੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀ ਦੇਰ ਤੇ ਆ ਗਈਆਂ ਸੀ?
ਕੋਈ ਨਹੀਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੇਟ ਆਈਆਂ ਜੀ,
ਕਿੰਨੀ ਲੇਟ ਆਈਆਂ?
ਅਲੱਗ ਤਕਰੀਬਨ ਘੰਟੇ ਬਾਅਦ ਆਈਆਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਕੋਈ ਕਿਤੇ?
ਕਿੰਨਾ ਕਿੰਨਾ ਨੁਕਸਾਨ,
ਫਿਲਹਾਲ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੈਗਾ ਜੀ, ਸਾਰੇ ਹੀ ਬਾਹਰ ਆ ਗਏ ਸੀ।
ਮਾਲੀ ਨੁਕਸਾਨ ਕਿੰਨਾ ਆਇਆ?
ਮਾਲੀ ਨੁਕਸਾਨ ਤਾਂ ਤਕਰੀਬਨ ਹੁਣ ਪਤਾ ਲੱਗੇਗਾ, ਵੈਸੇ ਤਾਂ ਕਈ ਲੱਖਾਂ ਰੁਪਇਆਂ ਦਾ ਹੀ ਨੁਕਸਾਨ ਹੈਗਾ ਜੀ। ਜਿੱਥੇ ਮੇਨ ਅੱਗ ਲੱਗੀ ਹੈ, ਮਾਲ ਉੱਥੇ ਹੀ ਪਿਆ ਹੈਗਾ ਸੀ।
ਫੈਕਟਰੀ ਮਤਲਬ ਮਸ਼ੀਨਾਂ ਵੀ ਸਾਰੀਆਂ ਜਲ ਗਈਆਂ ਜੀ?
ਮਸ਼ੀਨਾਂ ਦਾ ਹੁਣ ਨੀਚੇ ਪਤਾ ਲੱਗੇਗਾ ਵੀ ਜੱਲੀਆਂ ਕਿ ਨਹੀਂ ਜੱਲੀਆਂ, ਉਹ ਦੇਖਿਆ ਨਹੀਂ ਗਿਆ ਨੀਚੇ ਉੱਪਰ।
ਪਰ ਕਿਤੇ ਨਾ ਕਿਤੇ ਫੈਕਟਰੀ ਜਦੋਂ ਬਣਾਉਂਦੇ ਆ, ਇਹਨਾਂ ਦਾ ਅੱਗ ਦਾ ਪ੍ਰਬੰਧ ਨਹੀਂ ਹੋਣਾ ਚਾਹੀਦਾ ਬੁਝਾਉਣ ਦਾ?
ਨਹੀਂ, ਅੱਗ ਦਾ ਤਾਂ ਅੰਦਰ ਸਿਲੰਡਰ ਪਏ ਹੈਗੇ ਜੀ, ਅੱਗ ਬੁਝਾਉਣ ਦੇ ਬੰਦੇ ਲੱਗੇ ਹੀ ਹੈਗੇ ਸੀ ਬੁਝਾਉਣ ਲਈ।
ਨਾਲੇ ਰਿਹਾਇਸ਼ੀ ਇਲਾਕੇ ਦੇ ਫੈਕਟਰੀਆਂ ਬੰਦ ਹੈ ਜੀ, ਫੇਰ ਵੀ ਚੱਲ ਰਹੀਆਂ ਨੇ।
ਇਹ ਨਾਰਮਲ ਇੱਕ ਕਿਸਮ ਦੀ ਜਿਵੇਂ ਨਿਟਿੰਗ ਨਹੀਂ ਹੁੰਦੀ ਹੌਜਰੀ ਵਾਲੀ ਸੀ।
ਪਰ ਕਿਤੇ ਨਾ ਕਿਤੇ ਕੱਪੜਾ ਜਿਹੜਾ ਨਾ ਪੈਟਰੋਲੀਅਮ ਪਦਾਰਥ ਹੈ, ਉੱਤੇ ਅੱਗ ਲੱਗ ਕੋਈ ਦਿੱਕਤ, ਉੱਤੇ ਕਿੰਨੀ ਭਿਆਨਕ ਅੱਗ ਹੈ, ਆ ਨਾਲ ਦੀ ਬਿਲਡਿੰਗਾਂ ਨੂੰ ਵੀ ਖਤਰਾ ਹੈ। ਇਹ ਕਿਤੇ ਫੈਕਟਰੀਆਂ ਬਾਹਰ ਨਹੀਂ ਹੋਣਾ ਚਾਹੀਦੀ।
ਇਹ ਹੁਣ ਦੇਖਿਆ ਜਾਏਗਾ ਜੀ ਕਿੱਦਾਂ ਜੀ।
ਸਰ, ਇਹ ਪ੍ਰੀਤਨਗਰ ਪੈਂਦਾ ਜੀ ਕੋਈ ਤੇ ਤਾਜਪੁਰ ਰੋਡ ਤੇ ਅਮਰੀਕਾ ਧਰਮਗੰਡੇ ਦੇ ਆਪੋਜ਼ਿਟ ਆ। 4:30 ਵਜੇ ਸਾਨੂੰ ਇਤਲਾਹ ਆਈ ਕਿ ਛਾਲਾਂ ਦੀ ਜਿਹੜੀ ਫੈਕਟਰੀ ਆ ਤੇ ਉਹਦੇ ਵਿੱਚ ਅੱਗ ਲੱਗ ਗਈ ਆ ਜੀ। ਤੇ ਛਾਲਾਂ ਦੀ ਆ ਜੀ, ਛਾਲਾਂ ਦੀ, ਯਾਰਨ ਦੀ।
ਫੈਕਟਰੀ ਹੈ? ਮਾਲਕ ਪਤਾ ਲੱਗੇ ਸਰ?
ਮਾਲਕ ਨਹੀਂ ਹਲੇ ਪਤਾ ਲੱਗਾ। ਅਸੀਂ ਯਾਨੀ ਕਿ ਜਦੋਂ ਪਹੁੰਚੇ ਆ, ਤੁਰੰਤ ਚਾਰ ਗੱਡੀਆਂ ਲੈ ਕੇ ਤੇ ਕੰਮ ਚੱਲ ਰਿਹਾ।
ਕੋਈ ਜਾਨੀ ਜੀ? ਜਾਨੀ ਨੁਕਸਾਨ ਹੋਇਆ ਸਰ ਕੋਈ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਤੇ ਸਰ, ਕਿੰਨੀਆਂ ਗੱਡੀਆਂ ਆ ਚੁੱਕੀਆਂ?
ਪੰਜ ਗੱਡੀਆਂ ਕੰਮ ਕਰ ਰਹੀਆਂ ਸਰ।
ਠੀਕ ਹੈ ਜੀ। ਵੀਰ ਜੀ, ਕਿਹੜਾ ਏਰੀਆ ਜੀ ਇਹ?
ਇਹ ਆਪਣੇ ਪੁਨੀਤ ਨਗਰ ਦਾ ਏਰੀਆ ਯਾਰ, ਇੱਥੇ ਸ਼ਾਲ ਬਣਾਉਣ ਦੀ ਫੈਕਟਰੀ ਆਰਕੇ ਫੈਕਟਰੀ, ਉਹਦੇ 'ਚ ਅੱਗ ਲੱਗਣ ਦੀ ਖਬਰ ਆਈ ਸੀ। ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਮੌਕੇ ਤੇ ਪਹੁੰਚੇ ਹਾਂ, ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ।
ਤੁਹਾਨੂੰ ਕਦੋਂ ਸੂਚਨਾ ਮਿਲੀ?
ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰ ਹੋਇਆ ਜੀ?
ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਂ ਨੂੰ।
ਮਾਲਕਾਂ ਦਾ ਪਤਾ ਲੱਗ ਪਾਇਆ?
ਹਾਂਜੀ, ਆਰਕੇ ਫੈਕਟਰੀ ਦੇ ਵਾਲੇ ਦੇ ਮਾਲਕਾਂ ਦਾ ਨਾਮ ਹੈ ਜੀ।
ਸਰ, ਕਿਤੇ ਨਾ ਕਿਤੇ ਸਰ, ਜਿੱਦਾਂ ਕਿ ਭੀੜੇ ਇਲਾਕੇ 'ਚ ਫੈਕਟਰੀਆਂ ਬਣ ਜਾਂਦੀਆਂ, ਕਿਤੇ ਬਾਹਰ ਨਹੀਂ ਹੋਣੀ ਚਾਹੀਦੀ?
ਨਹੀਂ, ਬਿਲਕੁਲ ਰਿਹਾਇਸ਼ੀ ਇਲਾਕੇ ਤੋਂ ਦੂਰ ਹੋਣੀਆਂ ਚਾਹੀਦੀਆਂ ਫੈਕਟਰੀਆਂ। ਇਸ ਬਾਰੇ ਲੋੜੀਂਦੀ ਕਾਰਵਾਈ ਕਰਨ ਦੀ ਲੋੜ ਹੈ ਤੇ ਚਲੋ ਜਾਨੀ ਨੁਕਸਾਨ ਤੋਂ ਬਚਾਅ ਆਪਣਾ ਇਹੀ ਠੀਕ ਹੈ।
ਮਹੱਲਾ ਨਿਵਾਸੀਆਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਤਰਕ ਕਰ ਰਹੇ ਹੋ?
ਮਹੱਲਾ ਨਿਵਾਸੀਆਂ ਨੂੰ ਇਹੀ ਹੈ ਵੀ ਇੱਥੋਂ ਇੱਕ ਵਾਰੀ ਫਾਇਰ ਵਾਲਾ ਏਰੀਆ ਜਿਹੜਾ ਉਹ ਸਾਈਡ ਤੇ ਰਹਿਣ, ਥੋੜ੍ਹਾ ਦੂਰ ਰਹਿਣ, ਕਿਉਂਕਿ ਜਿੰਨਾ ਦੇਰ ਪੂਰੀ ਕੰਟਰੋਲ ਨਹੀਂ ਹੁੰਦੀ ਫਾਇਰ, ਉਨੀ ਦੇਰ ਤੱਕ ਆਪਾਂ ਕਿਸੇ ਵੀ ਹਾਦਸੇ ਤੋਂ ਬਚਾਅ ਰੱਖੀਏ।